ਤਾਂ ਬੜੀ ਅਫਸੋਸਨਾਕ ਹਾਲਾਤ ਨੇ ਪੰਜਾਬ ਦੇ। ਲੋਕ ਤਰਾਹ ਤਰਾਹ ਕਰ ਰਹੇ ਨੇ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਤੇ ਜੋ ਸਰਕਾਰਾਂ ਦਾ ਰੋਲ ਹੋਣਾ ਚਾਹੀਦਾ ਐਸੇ ਹਾਲਾਤਾਂ ਵਿੱਚ ਉਹ ਨਹੀਂ ਹੈ, ਸਿਵਾਏ ਕੁਝ ਅਫਸਰਾਂ ਤੋਂ। ਅਫਸਰਸ਼ਾਹੀ ਵੀ ਜਿਹੜੀ ਹੈ ਤਕਰੀਬਨ ਗੈਰ ਹਾਜ਼ਰ ਹੈ ਤੇ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਉਹ ਵੀ ਜਿਹੜੀ ਹੈ ਉਹਨਾਂ ਨਹੀਂ ਕਰ ਸਕੀ ਤੇ ਸਰਕਾਰ ਦਾ ਤਾਂ ਨਾਂ ਹੀ ਨਹੀਂ ਹੈਗਾ। ਤੇ ਇਸ ਲਈ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਕੋਈ ਵੀ ਵਰਗ, ਕਿਸਾਨ ਹੈ, ਮਜ਼ਦੂਰ ਹੈ, ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਉਹਦੀ ਜਲਦੀ ਤੋਂ ਜਲਦੀ ਭਰਪਾਈ ਕਰਨੀ ਚਾਹੀਦੀ ਹੈ। ਅਸੈਸਮੈਂਟ ਕਰਕੇ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਲੋਕ ਦੁਬਾਰੇ ਆਪਦੇ ਪੈਰਾਂ ਤੇ ਖੜ੍ਹ ਸਕਣ। ਨਹੀਂ ਜਿਹੜੇ ਉਹ ਲੋਕ ਨੇ ਉਹਨਾਂ ਦੇ ਘਰ ਵੀ ਬਾਰ ਵੀ ਖਤਮ ਹੋ ਗਏ, ਕਾਰੋਬਾਰ ਵੀ ਖਤਮ ਹੋ ਗਏ, ਸਾਰਾ ਕੁਝ ਨਸ਼ਟ ਹੋਇਆ ਪਿਆ। ਤੋ ਮੈਂ ਤਾਂ ਇਹ ਮਹਿਸੂਸ ਕਰਦਾ ਕਿ ਇਹ ਤਾਂ ਜਿਹੜਾ ਵੀ ਜਿੰਨਾ ਕੁ ਵੀ ਕੁਝ ਹੋਇਆ ਉਹ ਲੋਕਾਂ ਦੇ ਸਹਿਯੋਗ ਨਾਲ ਹੋਇਆ, ਆਮ ਪਬਲਿਕ ਦੇ ਸਹਿਯੋਗ ਨਾਲ ਹੋਇਆ, ਜੋ ਕੁਝ ਮਦਦ ਉੱਥੇ ਅਥਾਹ ਮਦਦ ਲੋਕਾਂ ਨੇ ਭੇਜੀ ਹੈ। ਪਰ ਕੋਈ ਅੱਜ ਤੱਕ ਸਰਕਾਰ ਨਹੀਂ ਗਿਣਾ ਸਕਦੀ ਵੀ ਉਹਨਾਂ ਨੇ ਕਿਤੇ ਵੀ ਕੋਈ ਆਪਦੇ ਵੱਲੋਂ ਕੋਈ ਸਹਾਇਤਾ ਜਾਂ ਕੋਈ ਮੁਆਵਜ਼ਾ ਦਿੱਤਾ ਹੋਵੇ। ਉਹਨਾਂ ਨੂੰ ਮੈਂ ਤਾਂ ਇਹੀ ਕਹੂੰਗਾ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਇਹ ਸਹਾਇਤਾ ਦੇ ਕਾਰਜਾਂ ਨੂੰ ਜਾਂ ਮੁਆਵਜ਼ੇ ਦੇ ਕਾਰਜ ਨੂੰ ਸ਼ੁਰੂ ਕਰਨਾ ਚਾਹੀਦਾ। ਤੇ ਮੈਂ ਕੇਂਦਰ ਨੂੰ ਅਪੀਲ ਕਰਨਾ ਚਾਹੁੰਦਾ, ਕੇਂਦਰ ਸਰਕਾਰ ਨੂੰ, ਕਿ ਜਿਹੜੇ ਉਹਨਾਂ ਨੇ ਮੁਆਵਜ਼ਾ ਰੱਖਿਆ ਹੈ, ਜਿਹੜੀਆਂ ਲੋਕਾਂ ਨੂੰ ਮੁਆਵਜ਼ਾ ਦੇਣਾ ਹੈ ਘਰਾਂ ਦਾ ਚਾਹੇ ਫਸਲਾਂ ਦਾ, ਉਹ ਵੀ ਵਧਾਉਣਾ ਚਾਹੀਦਾ, ਕਿਉਂਕਿ ਫਸਲ ਦਾ ਜਿਹੜਾ ਹੈ 12,000 ਰੁਪਈਆ ਬਹੁਤ ਥੋੜ੍ਹੀ ਰਾਸ਼ੀ ਹੈ। ਇਹਦੇ ਨਾਲ ਤਾਂ ਜਿਹੜਾ ਜਿੰਨਾ ਖਰਚਾ ਹੋਇਆ ਉਹ ਵੀ ਪੂਰਾ ਨਹੀਂ ਹੋਣਾ, ਨੁਕਸਾਨ ਤਾਂ ਕਿੱਥੋਂ ਪੂਰਾ ਹੋਣਾ। ਜਿਹੜੇ ਮਕਾਨ ਜਿਨ੍ਹਾਂ ਦੇ ਢਹਿ ਗਏ ਉਹਨਾਂ ਨੂੰ ਵੀ ਤਕਰੀਬਨ ਲੱਖ ਰੁਪਈਆ, ਉਹਦੇ ਨਾਲ ਵੀ ਕੁਝ ਨਹੀਂ ਬਣਦਾ। ਮੁਰੰਮਤ ਲਈ ਵੀ 15,000 ਰੁਪਈਆ, ਉਹਦੇ ਨਾਲ ਕੁਝ ਨਹੀਂ ਬਣਦਾ। ਸੋ ਇਹ ਰਾਸ਼ੀ ਸਾਰੀ ਵਧਾਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਦੁਬਾਰੇ ਜਿਹੜਾ ਹੈ ਸਰਕਾਰਾਂ ਤੇ ਵੀ ਭਰੋਸਾ ਬਣੇ ਤੇ ਆਪਦੇ ਪੈਰਾਂ ਤੇ ਵੀ ਲੋਕ ਖੜ੍ਹੇ ਹੋ ਸਕਣ।
ਬਿਲਕੁਲ, ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਫੰਡ ਜਾਰੀ ਕੀਤਾ ਗਿਆ ਪੰਜਾਬ ਦੇ ਲਈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? 1200 ਕਰੋੜ ਦਾ ਕਹਿ ਰਹੇ ਨੇ, ਪਿਛਲਾ 1200 ਕਰੋੜ ਆ ਜਿਹੜਾ ਪੰਜਾਬ ਸਰਕਾਰ ਦੇ ਕੋਲ ਪਿਆ ਤੇ 16 ਕਰੋੜ 150 ਕਰੋੜ ਜਿਹੜਾ ਹੁਣ ਦਿੱਤਾ ਵਾ।
ਦੇਖੋ, ਜਿਹੜਾ ਪਹਿਲਾਂ ਰਾਸ਼ੀ ਦੀ ਗੱਲ ਕਰ ਰਹੇ ਹਾਂ, 12,000 ਕਰੋੜ ਰੁਪਇਆ, ਉਹ ਤਾਂ ਰਿਜ਼ਰਵ ਫੰਡ ਹੁੰਦਾ ਹੈ, ਉਹ ਸਾਰੇ ਸੂਬਿਆਂ ਕੋਲ ਪੱਕਾ ਹੁੰਦਾ ਹੈ ਵੀ ਜਦ ਵੀ ਕੋਈ ਆਫਤ ਆ ਜੇ ਨਾਲ ਦੀ ਨਾਲ ਹੀ ਉਹ ਇਮੀਡੀਏਟਲੀ ਦੇਣਾ ਹੁੰਦਾ ਹੈ। ਉਹ ਸਰਕਾਰਾਂ ਕੋਲੇ ਹੈਗਾ, ਸਰਕਾਰ ਨੂੰ ਉਹ ਖਰਚਣਾ ਚਾਹੀਦਾ ਤੇ ਕੇਂਦਰ ਸਰਕਾਰ ਨੂੰ 16,000 ਕਰੋੜ ਰੁਪਏ ਚੋਂ ਵਾਧਾ ਕਰਨਾ ਚਾਹੀਦਾ। 16,000 ਕਰੋੜ, 1600 ਕਰੋੜ ਰੁਪਇਆ ਨਾ ਕਾਫੀ ਹੈ, ਇਹਦੇ ਵਿੱਚ ਵਾਧਾ ਕਰਨਾ ਚਾਹੀਦਾ ਤਾਂ ਕਿ ਦੋਨੇ ਸਰਕਾਰਾਂ ਰਲ ਕੇ ਲੋਕਾਂ ਦੀ ਸਹਾਰਾ ਬਣਨ, ਨਾ ਕਿ ਆਪਦੀ ਸਿਆਸਤ ਕਰਨ। ਹੁਣ ਤਾਂ ਦੋਨੇ ਆਪਦੀ ਸਿਆਸਤ ਕਰ ਰਹੀਆਂ, ਉਹ ਕਹਿੰਦੇ ਅਸੀਂ ਦੇਤਾ ਇਹ ਨਹੀਂ ਖਰਚ ਰਹੇ, ਉਹ ਕਹਿੰਦੇ ਸਾਨੂੰ ਇੰਨੇ ਹਜ਼ਾਰ ਕਰੋੜ ਰੁਪਇਆ ਦੇਣ ਵਾਲਾ ਹੈ। ਤੁਸੀਂ ਵੰਡੋ ਤਾਂ ਸਹੀ, ਹਜੇ ਤੁਸੀਂ ਦੇਣਾ ਤਾਂ ਸ਼ੁਰੂ ਕਰੋ, ਹਜੇ ਤਾਂ ਆਪ ਇੱਕ ਦੂਜੇ ਨਾਲ ਲੜਾਈ ਲੜੀ ਜਾਂਦੇ ਨੇ।
ਬਿਲਕੁਲ। ਢੀਂਡਸਾ ਸਾਹਿਬ, ਤੁਹਾਡੀ ਪਾਰਟੀ ਦੇ ਕੁਝ ਆਗੂਆਂ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਲਗਾਏ ਨੇ ਕਿ ਉਹ ਸ਼੍ਰੋਮਣੀ ਗੋਲਕ ਦਾ ਪੈਸਾ ਜਿਹੜਾ ਹੜ੍ਹ ਪੀੜਤਾਂ ਦੇ ਵਿੱਚ ਵੰਡ ਰਹੇ ਨੇ, ਤੁਸੀਂ ਇਸ ਨੂੰ ਕਿਸ ਤਰ੍ਹਾਂ ਜਵਾਬ ਕਰਦੇ?
ਅਸੀਂ ਐਸਜੀਪੀਸੀ ਦਾ ਪੈਸਾ ਹੜ੍ਹ ਪੀੜਤਾਂ ਨੂੰ ਵੰਡਣ ਦੇ ਵਿਰੋਧ 'ਚ ਨਹੀਂ। ਕੱਲ ਐਸਜੀਪੀਸੀ ਨੇ 20 ਕਰੋੜ ਰੁਪਏ ਦਾ ਐਲਾਨ ਕੀਤਾ, ਅਸੀਂ ਤਾਂ ਕਹਿੰਦੇ ਇਹਨੂੰ 50 ਕਰੋੜ ਰੁਪਏ ਕਰੋ, ਕਿਉਂਕਿ ਇਹ ਪੈਸਾ ਲੋਕਾਂ ਦਾ ਪੈਸਾ, ਸੰਗਤ ਦਾ ਪੈਸਾ, ਸੰਗਤ ਵਿੱਚ ਜਾਣਾ ਚਾਹੀਦਾ। ਪਰ ਸਾਨੂੰ ਦੁੱਖ ਇਸ ਗੱਲ ਦਾ ਹੈ ਵੀ ਇਹਨੂੰ ਸਿਆਸੀ ਲਾਹੇ ਲੈਣ ਵਾਸਤੇ ਵੰਡਿਆ ਜਾ ਰਿਹਾ। ਸੁਖਬੀਰ ਸਿੰਘ ਬਾਦਲ ਐਲਾਨ ਤਾਂ ਇਹ ਦਿਖਾ ਰਹੇ ਨੇ ਵੀ ਮੈਂ ਆਪਦੇ ਵੱਲੋਂ ਦੇ ਰਿਹਾ, ਆਪਦੇ ਵੱਲੋਂ ਕਰ ਰਿਹਾ, ਪਰ ਪੈਸਾ ਜਿਹੜਾ ਡੀਜ਼ਲ ਹੈ ਜਾਂ ਹੋਰ ਹੈ ਉਹ ਜਾ ਰਿਹਾ ਗੋਲਕ ਚੋਂ। ਤੇ ਦੇਖੋ ਉੱਥੇ ਐਸਜੀਪੀਸੀ ਮੈਂਬਰ ਕੋਈ ਨਹੀਂ ਜਦ ਜੇ ਸਾਰਾ ਕੁਝ ਵੰਡ ਰਹੇ ਨੇ, ਉੱਥੇ ਹਲਕਾ ਇੰਚਾਰਜ ਆਪਦੇ ਲੈਵਲ ਤੇ ਹੀ ਮੰਗਾ ਕੇ ਗੁਰੂ ਘਰਾਂ ਚੋਂ ਉੱਥੇ ਵੰਡ ਰਹੇ ਨੇ। ਸੋ ਇਹਨੂੰ ਸੁਖਬੀਰ ਸਿੰਘ ਬਾਦਲ ਨੂੰ ਦੀ ਸਿਆਸਤ ਨੂੰ ਚਮਕਾਉਣ ਵਾਸਤੇ, ਉਹਨਾਂ ਦੇ ਕੀਤੇ ਐਲਾਨਾਂ ਨੂੰ ਪੂਰਾ ਕਰਨ ਵਾਸਤੇ ਐਸਜੀਪੀਸੀ ਪੈਸੇ ਦੇ ਰਹੀ ਹੈ, ਜਿਹੜਾ ਮੈਂ ਬਿਲਕੁਲ ਗਲਤ ਜਿਹੜਾ ਹੈ, ਇਹ ਬਿਲਕੁਲ ਵੀ ਕਿਸੇ ਤਰ੍ਹਾਂ ਵੀ ਇਹ ਜਾਇਜ਼ ਨਹੀਂ ਹੈ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਹਾਂ, ਐਸਜੀਪੀਸੀ ਆਪਦੇ ਪੱਧਰ ਤੇ ਖਰਚੇ, ਆਪਦੇ ਮੈਂਬਰਾਂ ਰਾਹੀਂ ਖਰਚੇ ਅਤੇ ਉੱਥੇ ਲੋਕਾਂ ਨੂੰ ਪਤਾ ਵੀ ਚੱਲੇ ਵੀ ਐਸਜੀਪੀਸੀ ਨੇ ਸਾਨੂੰ ਕੋਈ ਮਦਦ ਭੇਜੀ ਹੈ, ਫਿਰ ਤਾਂ ਉਹ ਗੱਲ ਸਮਝ ਆਉਂਦੀ ਹੈ। ਪਰ ਜੇ ਕੋਈ ਪੈਸਾ ਐਸਜੀਪੀਸੀ ਦਾ ਕਹਿਣ ਵੀ ਜਾ ਕੇ ਸੁਖਬੀਰ ਸਿੰਘ ਬਾਦਲ ਨੇ ਭੇਜਿਆ ਤਾਂ ਉਹ ਗੱਲ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ।